ਇਹ ਵੱਡਾ ਧੰਦਾ ਹੈ, ਵੱਡਾ ਅਪਰਾਧ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਨੀ ਵੱਡੀ ਛੇੜਛਾੜ। ਜਿਹੜੇ ਰਾਤੋਂ ਰਾਤ ਬਿਆਨ ਬਦਲ ਦਿੰਦੇ ਨੇ, ਦੋਸ਼ੀਆਂ ਖਿਲਾਫ ਕਾਰਵਾਈ ਕਰੋ, ਮੁੜ ਕੇ ਕਹਿੰਦੇ ਨਹੀਂ ਕਰਨੀ। ਦੱਸੋ ਕਿੱਥੇ ਗੈਰ ਕਾਨੂੰਨੀ ਸਰੂਪ ਗਏ? ਦੱਸ ਦਿੱਤਾ ਹੁਣ ਦੱਸੋ, ਹੁਣ ਤੁਸੀਂ ਦੱਸੋ। ਚੋਰੀ ਨਹੀਂ ਹੋਏ, ਤੁਸੀਂ ਦੱਸੋ ਹੋਏ ਆ? ਗੈਰ ਕਾਨੂੰਨੀ ਹੋਏ ਆ? ਹੁਣ ਤੁਸੀਂ ਦੱਸੋ। ਹੁਣ ਤੁਸੀਂ ਕਹੋਗੇ ਕਿ ਇਹ ਸ਼੍ਰੋਮਣੀ ਕਮੇਟੀ ਨੇ ਨਹੀਂ ਛਾਪੇ, ਤੇ ਜੇ ਉਹ ਸ਼੍ਰੋਮਣੀ ਕਮੇਟੀ ਨੇ ਛਾਪੇ ਨੇ, ਫਿਰ ਜਵਾਬ ਦੇਣ ਪ੍ਰਧਾਨ ਸਾਹਿਬ, ਇਹ ਨੋ ਐਂਟਰੀ ਕਿਵੇਂ ਚਲੇ ਗਏ? ਕੋਈ ਡੇਰਾ ਬਣਿਆ ਹੋਇਆ ਜਿੱਥੇ 169 ਪਾਵਨ ਸਰੂਪ ਮਿਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਔਰ ਉਹਨਾਂ ਦੇ ਵਿੱਚ 30 ਪਾਵਨ ਸਰੂਪ ਉਹ ਨੇ ਜਿਹੜੇ ਕਿਸੇ ਹੋਰ ਗੁਰਦੁਆਰੇ ਦੇ ਨਾਮ ਤੇ ਮੰਗਵਾਏ ਜਾਂਦੇ ਆ। ਹੁਣ ਕਾਨੂੰਨ ਕਹਿੰਦਾ ਜਿੱਥੇ ਕ੍ਰਾਈਮ ਹੋਇਆ ਪਰਚਾ ਦਰਜ ਉੱਥੇ ਹੋਊ, ਤੇ ਪੜਤਾਲ ਵੀ ਅੰਮ੍ਰਿਤਸਰ ਹੋਈ, ਕ੍ਰਾਈਮ ਵੀ ਉੱਥੇ ਹੋਇਆ, ਮੁੱਖ ਦਫ਼ਤਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਤੇ ਫਿਰ ਕੀ ਗੱਲ ਚੰਡੀਗੜ੍ਹ ਤੋਂ ਪ੍ਰਧਾਨ ਸਾਹਿਬ ਕਿਤੇ ਉਹ ਜਾਣਕਾਰੀ ਤਾਂ ਨਹੀਂ ਦੇਣ ਚਲੇ ਗਏ ਜਿਹੜੀ ਸੌਦਾ ਸਾਧ ਵੇਲੇ ਹੁਕਮਨਾਮਾ ਚੰਡੀਗੜ੍ਹ ਲਿਖਿਆ ਗਿਆ ਸੀਗਾ? ਇਹ ਸਾਰਾ ਕੁਝ ਚੰਡੀਗੜ੍ਹ ਲਿਖ ਕੇ ਇੱਥੇ ਵਾਪਸ ਆਉਣਾ ਹੋਵੇ, ਜਿਹਦੇ ਵਿੱਚ ਖੱਲ ਬਚਾਉਣੀ ਹੋਵੇ, ਤੇ ਭਗਵੰਤ ਮਾਨ ਸਾਹਿਬ ਕਿਤੇ ਤੁਸੀਂ ਇਹਨਾਂ ਨਾਲ ਰਲ ਤਾਂ ਨਹੀਂ ਗਏ?
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। 328 ਪਾਵਨ ਸਰੂਪਾਂ ਦਾ ਮਾਮਲਾ ਲਗਾਤਾਰ ਗਰਮਾਂਦਾ ਜਾ ਰਿਹਾ ਹੈ ਤੇ ਇਸ ਮਾਮਲੇ ਨੂੰ ਉਦੋਂ ਨਵਾਂ ਮੋੜ ਮਿਲਿਆ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮਾਘੀ ਦੇ ਮੇਲੇ ਦੇ ਉੱਤੇ ਪਾਵਨ ਸਰੂਪਾਂ ਨੂੰ ਲੈ ਕੇ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ। ਤਾਂ ਉੱਥੇ ਹੀ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਰਾਗੀ ਬਲਦੇਵ ਸਿੰਘ ਵਡਾਲਾ ਨੇ SGPC ਨੂੰ ਹੁਣ ਤਿੱਖੇ ਸਵਾਲ ਪੁੱਛੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਦੀ ਛਪਾਈ ਬਾਹਰੋਂ ਹੋਈ ਹੈ ਤਾਂ SGPC ਨੇ ਕਾਰਵਾਈ ਕਿਉਂ ਨਹੀਂ ਕੀਤੀ, ਕਿਉਂਕਿ SGPC ਕੋਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਾਪਣ ਦੇ ਅਧਿਕਾਰ ਉਹਨਾਂ ਕੋਲੇ ਨੇ। ਹੋਰ ਕੀ ਕੁਝ ਕਿਹਾ ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਪਾਵਨ ਸਰੂਪਾਂ ਦੇ ਮਸਲੇ ਨੇ ਅੱਜ ਹੋਰ ਹੀ ਗੰਭੀਰ ਰੂਪ ਧਾਰਨ ਕਰ ਲਿਆ। ਕਿਵੇਂ? ਭਗਵੰਤ ਸਿੰਘ ਮਾਨ ਹੋਣਾਂ ਦਾ ਅੱਜ ਬਿਆਨ ਸੀ ਮੁਕਤਸਰ ਸਾਹਿਬ ਤੋਂ ਕਿ 328 ਪਾਵਨ ਸਰੂਪ ਅਹਿਮ ਗੰਭੀਰ ਮਸਲੇ ਤੇ ਸਿੱਟ ਵੱਲੋਂ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ। ਕੋਈ ਮੈਸੇਜ ਆਇਆ ਕਿ ਬੰਗੇ ਦੇ ਨੇੜੇ ਤੋਂ ਕੋਈ ਡੇਰਾ ਬਣਿਆ ਹੋਇਆ ਜਿੱਥੇ 169 ਪਾਵਨ ਸਰੂਪ ਮਿਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਔਰ ਉਹਨਾਂ ਦੇ ਵਿੱਚ 30 ਪਾਵਨ ਸਰੂਪ ਉਹ ਨੇ ਜਿਹੜੇ ਕਿਸੇ ਹੋਰ ਗੁਰਦੁਆਰੇ ਦੇ ਨਾਮ ਤੇ ਮੰਗਵਾਏ ਜਾਂਦੇ ਆ।
ਲਿਆਂਦੇ ਜਾਂਦੇ ਆ, ਪਰ ਭੇਜੇ ਕਿਤੇ ਹੋਰ ਦੂਜੀ ਥਾਂ ਤੇ ਜਾਂਦੇ ਆ। ਇਹ ਕਹਿ ਲਈਏ ਕਿ ਵੀਜ਼ਾ ਤਾਂ ਅਮਰੀਕਾ ਦਾ ਲਵਾਇਆ ਜਾਂਦਾ ਹੈ, ਪਰ ਬੰਦਾ ਕੈਨੇਡਾ ਭੇਜਿਆ ਜਾਂਦਾ ਹੈ, ਜਾਂ ਪਾਸਪੋਰਟ ਕਿਸੇ ਹੋਰ ਦੇ ਨਾਂ ਤੇ ਚੜ੍ਹਿਆ ਕਿਸੇ ਹੋਰ ਦੇ ਨਾਂ ਤੇ ਹੁੰਦਾ ਅਗਲੇ ਪਾਸੇ। ਇਹ ਵੱਡਾ ਧੰਦਾ ਹੈ, ਵੱਡਾ ਅਪਰਾਧ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਨੀ ਵੱਡੀ ਛੇੜਛਾੜ, ਅਪਰਾਧ, ਧੋਖਾਧੜੀ। 139 ਪਾਵਨ ਸਰੂਪ ਉਹ ਨੇ ਜਿਹੜੇ ਕਿਸੇ ਵੀ ਰਿਕਾਰਡ ਦੇ ਵਿੱਚ ਦਰਜ ਨਹੀਂ, ਤੇ ਜੇ ਉਹ ਸ਼੍ਰੋਮਣੀ ਕਮੇਟੀ ਨੇ ਛਾਪੇ ਨੇ, ਫਿਰ ਜਵਾਬ ਦੇਣ ਪ੍ਰਧਾਨ ਸਾਹਿਬ, ਇਹ ਨੋ ਐਂਟਰੀ ਕਿਵੇਂ ਚਲੇ ਗਏ? ਗੈਰ ਕਾਨੂੰਨੀ ਮਾਨਯੋਗ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ, ਜਥੇਦਾਰ ਸਾਹਿਬਾਨ, ਬੁਲਾਰੇ ਸਾਹਿਬਾਨ, ਇਹਨਾਂ ਦਾ ਤਾਣਾ ਬਾਣਾ ਜਿਹਨੇ ਕਈ ਦਿਨਾਂ ਤੋਂ ਆਸਮਾਨ ਸਿਰ ਤੇ ਚੁੱਕਿਆ ਹੋਇਆ ਹੈ, ਦੱਸੋ ਕਿੱਥੇ ਗੈਰ ਕਾਨੂੰਨੀ ਸਰੂਪ ਗਏ? ਦੱਸ ਦਿੱਤਾ ਹੁਣ ਦੱਸੋ, ਹੁਣ ਤੁਸੀਂ ਦੱਸੋ। ਚੋਰੀ ਨਹੀਂ ਹੋਏ, ਤੁਸੀਂ ਦੱਸੋ ਹੋਏ ਆ? ਗੈਰ ਕਾਨੂੰਨੀ ਹੋਏ ਆ? ਹੁਣ ਤੁਸੀਂ ਦੱਸੋ। ਹੁਣ ਤੁਸੀਂ ਕਹੋਗੇ ਕਿ ਇਹ ਸ਼੍ਰੋਮਣੀ ਕਮੇਟੀ ਨੇ ਨਹੀਂ ਛਾਪੇ। ਜਦ 2008 ਦੇ ਵਿੱਚ ਐਕਟ ਪਾਸ ਕਰ ਦਿੱਤਾ, ਜਾਗਤ ਜੋਤ ਐਕਟ, ਸਤਕਾਰ ਐਕਟ ਸ੍ਰੀ ਗੁਰੂ ਗ੍ਰੰਥ ਸਾਹਿਬ, ਉਸ ਐਕਟ ਦੇ ਅਨੁਸਾਰ ਸਾਰੇ ਅਧਿਕਾਰ SGPC ਕੋਲੇ ਆ। ਇਹ ਬਾਹਰ ਕਿਵੇਂ ਕਿਸੇ ਨੇ ਛਾਪ ਦਿੱਤੇ? ਤੇ ਜੇ ਬਾਹਰੋਂ ਕਿਸੇ ਨੇ ਛਾਪ ਕੇ ਭੇਜ ਦਿੱਤੇ, ਤੁਹਾਡੀ ਉੱਥੇ ਟੀਮ ਜਾਂਦੀ ਹੈ, ਫਿਰ ਉਹਨੇ ਉੱਥੇ ਕੀ ਜਵਾਬ ਦਿੱਤਾ ਤੇ ਕਿਹੜੀ ਕਾਰਵਾਈ ਕੀਤੀ, ਦੱਸ ਦਿਓ ਜਰਾ। ਇਸ ਲਈ ਇਹ ਸਭ ਕਾਹੇ ਦੇ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਧਾਮੀ ਸਾਹਿਬ ਨੇ, ਗੜਗੱਜ ਸਾਹਿਬ ਨੇ, ਬਾਦਲ ਸਾਹਿਬ ਨੇ, ਜਿਹੜੇ ਰਾਤੋਂ ਰਾਤ ਬਿਆਨ ਬਦਲ ਦਿੰਦੇ ਨੇ, ਦੋਸ਼ੀਆਂ ਖਿਲਾਫ ਕਾਰਵਾਈ ਕਰੋ, ਮੁੜ ਕੇ ਕਹਿੰਦੇ ਨਹੀਂ ਕਰਨੀ, ਵਿਭਾਗੀ ਕਰ ਦਿਓ, ਕਾਨੂੰਨੀ ਛੱਡ ਦਿਓ। ਫਿਰ ਜਦੋਂ ਕਾਨੂੰਨੀ ਕਾਰਵਾਈ ਕੋਰਟ ਦੇ ਥਰੂ ਪ੍ਰਸ਼ਾਸਨ ਦੁਆਰਾ ਕੀਤੀ ਜਾਂਦੀ ਹੈ, ਅਗਲਾ ਬਿਆਨ ਆ ਜਾਂਦਾ ਹੈ, ਨਹੀਂ ਜੀ ਨਹੀਂ, ਇਹਦਾ ਕੋਈ ਸਹਿਯੋਗ ਨਾ ਕੀਤਾ ਜਾਏ। ਦੋਸ਼ੀ ਬਚਾਉਣ ਦੀ, ਅਪਰਾਧ ਬਚਾਉਣ ਦੀ, ਏਡਾ ਵੱਡਾ ਕ੍ਰਾਈਮ ਲੁਕਾਉਣ ਦੀ ਗੱਲ ਹੁੰਦੀ ਹੈ। ਫਿਰ ਜਦੋਂ ਪਤਾ ਲੱਗਦਾ ਕਿ ਕਾਨੂੰਨਨ ਤੌਰ ਤੇ ਸ਼੍ਰੋਮਣੀ ਕਮੇਟੀ ਕਾਨੂੰਨ 'ਚ ਬੱਝੀ ਹੋਈ ਆ ਤੇ ਕਾਨੂੰਨਨ ਤੌਰ ਤੇ ਹਾਈ ਕੋਰਟ ਸਾਰੀਆਂ ਚੀਜ਼ਾਂ ਲੈ ਸਕਦੇ ਆ, ਫਿਰ ਯੂ ਟਰਨ ਮਾਰਿਆ ਜਾਂਦਾ ਹੈ, ਇਹਦਾ ਸਹਿਯੋਗ ਕੀਤਾ ਜਾਏ। ਇਹ ਗੱਲਾਂ ਸਾਹਮਣੇ ਆਈਆਂ ਨੇ। ਫਿਰ ਪ੍ਰਧਾਨ ਸਾਹਿਬ ਚੰਡੀਗੜ੍ਹ ਬੈਠ ਕੇ ਤੁਹਾਨੂੰ ਸਾਰਾ ਕੁਝ ਦੇਣਗੇ ਜੋ ਵੀ ਕਿਸੇ ਨੂੰ ਚਾਹੀਦਾ ਹੈ। ਹੁਣ ਕਾਨੂੰਨ ਕਹਿੰਦਾ ਜਿੱਥੇ ਕ੍ਰਾਈਮ ਹੋਇਆ ਪਰਚਾ ਦਰਜ ਉੱਥੇ ਹੋਊ, ਤੇ ਪੜਤਾਲ ਵੀ ਅੰਮ੍ਰਿਤਸਰ ਹੋਈ, ਕ੍ਰਾਈਮ ਵੀ ਉੱਥੇ ਹੋਇਆ, ਮੁੱਖ ਦਫ਼ਤਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਤੇ ਫਿਰ ਕੀ ਗੱਲ ਚੰਡੀਗੜ੍ਹ ਤੋਂ ਪ੍ਰਧਾਨ ਸਾਹਿਬ ਕਿਤੇ ਉਹ ਜਾਣਕਾਰੀ ਤਾਂ ਨਹੀਂ ਦੇਣ ਚਲੇ ਗਏ ਜਿਹੜੀ ਸੌਦਾ ਸਾਧ ਵੇਲੇ ਹੁਕਮਨਾਮਾ ਚੰਡੀਗੜ੍ਹ ਲਿਖਿਆ ਗਿਆ ਸੀਗਾ, ਤੇ ਹੁਣ ਇਹ ਸਾਰਾ ਕੁਝ ਚੰਡੀਗੜ੍ਹ ਲਿਖ ਕੇ ਇੱਥੇ ਵਾਪਸ ਆਉਣਾ ਹੋਵੇ, ਜਿਹਦੇ ਵਿੱਚ ਖੱਲ ਬਚਾਉਣੀ ਹੋਵੇ, ਤੇ ਭਗਵੰਤ ਮਾਨ ਸਾਹਿਬ ਕਿਤੇ ਤੁਸੀਂ ਇਹਨਾਂ ਨਾਲ ਰਲ ਤਾਂ ਨਹੀਂ ਗਏ?
ਮੈਂ ਪੁੱਛਣਾ ਚਾਹੁੰਦਾ, ਕਿਉਂ ਚੰਡੀਗੜ੍ਹ ਤੋਂ ਪ੍ਰਧਾਨ ਸਾਹਿਬ ਦੱਸਣਗੇ ਤੇ ਸਿੱਟ ਚੰਡੀਗੜ੍ਹ ਜਾ ਕੇ ਆਪਣਾ ਸਾਰਾ ਕੁਝ ਮੰਗੂ, ਤਾਂ ਫਿਰ ਸਮਝ ਲੈਣਾ ਕਿ ਇਹ ਮੈਚ ਕਿਤੇ ਨਾ ਕਿਤੇ ਮਿਲ ਗਿਆ। ਤੇ ਜੇ ਐਸਾ ਨਹੀਂ ਤੇ ਫਿਰ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਹੁਣ ਤੱਕ ਸਿੱਟ ਕਰ ਰਹੀ ਹੈ, ਤੇ ਫਿਰ ਮੈਂ ਕਹਾਂਗਾ ਕਿ ਨੋਟ ਤੇ ਵੋਟ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ, ਜਿਵੇਂ ਭਗਵੰਤ ਮਾਨ ਹੋਣਾਂ ਕਿਹਾ ਕਿ ਅਸੀਂ ਗੁਰੂ ਦੀ ਸੇਵਾ ਸਮਝ ਕੇ ਇਸ ਕਾਰਜ ਨੂੰ ਕਰ ਰਹੇ ਹਾਂ, ਮੁਬਾਰਕਬਾਦ, ਇਸ ਕਾਰਜ ਨੂੰ ਇੰਨਾ ਕੁ ਨੇਪਰੇ ਚਾੜ੍ਹ ਦਿਓ ਪੂਰੇ ਪੰਜਾਬ ਤਾਂ ਕਿ ਪੂਰੇ ਭਾਰਤ ਵਿੱਚ ਗੈਰ ਕਾਨੂੰਨੀ ਸਰੂਪ ਮਹਾਰਾਜ ਜੀ ਦੇ ਕਿੱਥੇ ਕਿੱਥੇ ਨੇ ਪਤਾ ਲਾਇਆ ਜਾਏ। ਅੱਗੇ ਤੋਂ ਇਹ ਕਾਨੂੰਨ ਬਣੇ, ਗੈਰ ਕਾਨੂੰਨੀ ਸਰੂਪ ਕਿਤੇ ਕੋਈ ਖੜ ਨਾ ਸਕੇ, ਨਾ ਕੋਈ ਅਮਰੀਕਾ ਵਿੱਚ ਖੜ ਸਕੇ। ਤੇ ਅਜੇ ਤੇ ਧਾਮੀ ਸਾਹਿਬ ਇਹ ਵੀ ਦੱਸਣਾ ਹੋਣਾ ਤੁਹਾਨੂੰ ਪੈਣਾ ਆ ਕਿ ਜਿਹੜੇ ਹੱਥ ਲਿਖਤ ਬੀੜਾਂ ਸੀਗੀਆਂ ਮਹਾਰਾਜ ਜੀ ਦੀਆਂ, 314 ਪਾਵਨ ਸਰੂਪ ਕਿੱਥੇ ਆ ਤੇ ਦਮਦਮੀ ਬੀੜ ਕਿੱਥੇ ਆ, ਇਹ ਵੀ ਤੁਹਾਨੂੰ ਦੱਸਣਾ ਪੈਣਾ ਆ। ਕਿਉਂ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅੱਜ ਹੋਰ ਹੀ ਗੰਭੀਰ ਰੂਪ ਧਾਰਨ ਕਰ ਗਿਆ, ਔਰ ਇਹਦੇ ਵਿੱਚ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਕਿ ਇਹਦਾ ਸਹਿਯੋਗ ਕੀਤਾ ਜਾਏ, ਸਵਾਗਤ ਹੈ। ਤੇ ਅਕਾਲ ਤਖਤ ਸਾਹਿਬ ਇਹ ਵੀ ਕਵੇ ਸਿੱਖ ਜਥੇਬੰਦੀਆਂ, ਸਿੱਖ ਬੁੱਧੀਜੀਵੀ, ਸਿੱਖ ਸਤਪੁਰਸ਼ ਮਹਾਪੁਰਸ਼, ਜਿੰਨੀਆਂ ਸਾਡੀਆਂ ਸੰਪਰਦਾਵਾਂ ਹੁਣ ਤੱਕ ਚੁੱਪ ਬੈਠੀਆਂ ਨੇ, ਉਹ ਸਾਰੀਆਂ ਬੋਲਣ ਔਰ ਇਸ ਕਾਰਜ ਵਿੱਚ ਸਹਿਯੋਗ ਕਰਨ ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਦਬ ਹੋਂਦ ਬਰਕਰਾਰ ਰੱਖੀ ਜਾਏ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ, ਹੁਕਮਨਾਮਿਆਂ ਦੀ ਤਰਜਮਾਨੀ ਤੇ ਸਿੰਘ ਸਾਹਿਬਾਨਾਂ ਦਾ ਅਦਬ ਵੀ ਬਹਾਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਕਿ SGPC ਵੱਲੋਂ ਪਹਿਲਾਂ ਸਹਿਯੋਗ ਨਹੀਂ ਦਿੱਤਾ ਜਾ ਰਿਹਾ ਸੀ, ਪਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਦੋਂ SGPC ਪ੍ਰਧਾਨ ਧਾਮੀ ਨੂੰ ਕਿਹਾ ਗਿਆ ਕਿ SIT ਨੂੰ ਸਹਿਯੋਗ ਕੀਤਾ ਜਾਵੇ, ਤਾਂ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ SGPC ਇਹਨਾਂ ਗੱਲਾਂ ਦਾ ਕੀ ਜਵਾਬ ਦਿੰਦੀ ਹੈ, ਇਹ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।